ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੀ ਇਹ ਵੀਡੀਓ ਵੀ ਬੜੀ ਹੈਰਾਨ ਕਰਦੀ ਆ, ਕਿਉਂਕਿ ਆਪਾਂ ਇਦਾਂ ਦੀਆਂ ਕੁਛ ਨਾ ਕੁਛ ਕਿਤੇ ਨਾ ਕਿਤੇ ਵੀਡੀਓ ਇੰਟਰਨੈਟ ਤੇ ਦੇਖਦੇ ਰਹਿੰਦੇ ਆ, ਕਿਉਂਕਿ ਇਹ ਇੱਕ ਤਾਂਬੇ ਦਾ ਭਾਂਡਾ ਤੇ ਉਸ ਭਾਂਡੇ ਦੇ ਅੰਦਰ ਇੱਕ ਛੋਟਾ ਜਿਹਾ ਲਾਲ ਪੱਥਰ ਰੱਖਿਆ ਹੋਇਆ। ਪਰ ਇਸ ਤਾਂਬੇ ਦੇ ਭਾਂਡੇ ਵਿੱਚ ਇੰਨੀ ਕੁ ਐਨਰਜੀ ਆ ਜਾਂ ਇੰਨੀ ਕੁ ਬਿਜਲੀ ਆ ਕਿ ਜਿੱਦਾਂ ਹੀ ਉਹਦੇ ਉੱਤੇ ਬਲੇਡ ਰੱਖਦੇ ਆ, ਉਹ ਬਲੇਡ ਜਲ ਜਾਂਦਾ। ਜਿਵੇਂ ਆਪਣੇ ਹੀਟਰ ਦੇ ਵਿੱਚ ਤਾਰ ਲਾਲ ਹੋ ਜਾਂਦੀ ਹੈ, ਇੱਦਾਂ ਲਾਲ ਹੋ ਜਾਂਦਾ, ਜਾਂ ਜਿਵੇਂ ਆਪਾਂ ਤਾਰਾਂ ਜੁੜ ਜਾਂਦੀਆਂ ਨੇ, ਨੈਗੇਟਿਵ ਪੋਜ਼ੀਟਿਵ ਜੁੜ ਜਾਂਦਾ, ਸਪਾਰਕ ਕਰ ਜਾਂਦੀਆਂ ਨੇ ਤਾਰਾਂ, ਉੱਦਾਂ ਐਂ ਲੱਗਦਾ ਜਿਵੇਂ ਵੀ ਉਹ ਐਨਰਜੀ ਦਾ ਕੋਈ ਸੋਰਸ ਹੋਵੇ, ਜਾਂ ਜਿਵੇਂ ਬੈਟਰੀ ਕੰਮ ਕਰਦੀ ਆ ਉੱਦਾਂ ਸਪਾਰਕ ਕਰਦਾ। ਜਿਵੇਂ ਆਪਾਂ ਬੈਟਰੀ ਦੇ ਦੋਨੇ ਸਿਰਿਆਂ ਨੂੰ ਜੋੜ ਦਈਏ, ਤਾਰ ਗਰਮ ਹੋ ਜਾਂਦੀ ਆ, ਲਾਲ ਹੋ ਜਾਂਦੀ ਆ, ਉੱਦਾਂ ਹੀ ਉਹਦੇ ਵਿੱਚ ਬਲੇਡ ਗਰਮ ਹੋ ਕੇ ਖਤਮ ਹੋ ਗਿਆ। ਜੇ ਕਿਸੇ ਨੂੰ ਪਤਾ ਹੋਇਆ, ਕੋਈ ਜਾਣਕਾਰੀ ਹੋਈ ਤਾਂ ਜ਼ਰੂਰ ਦੱਸਿਓ ਵੀ ਇਹ ਜਿਹੜਾ ਲਾਲ ਵਿੱਚ ਪੱਥਰ ਪਿਆ ਉਹਦੀ ਕਲਾਕਾਰੀ ਹੈ ਜਾਂ ਬਰਤਨ ਹੀ ਕੁਛ ਇੱਦਾਂ ਦੇ ਤਰੀਕੇ ਦੇ ਨਾਲ, ਇੱਦਾਂ ਦੇ ਢੰਗ ਤਰੀਕੇ ਨਾਲ ਬਣਾਇਆ ਹੋਇਆ। ਧੰਨਵਾਦ।